ਸੋ ਅੱਜ ਆਪਾਂ ਇਸ ਸਟ੍ਰਾਬੇਰੀ ਦੀ ਫਸਲ ਦੀ ਰਾਖੀ ਕਰਨੀ ਆ ਸਾਰੀ ਰਾਤ। ਤੇ ਸਟ੍ਰਾਬੇਰੀਆਂ ਜਿਹੜੀਆਂ ਹੈ ਨਾ, ਇਹਨਾਂ ਨੂੰ ਕਈ ਜਾਨਵਰ ਆ ਕੇ ਖਾ ਜਾਂਦੇ ਇੱਥੇ। ਇੱਥੇ ਗੀਜ਼ ਹੈਗੇ ਆ, ਇੱਥੇ ਹਿਰਨ ਜਿਹੜੇ ਆ ਉਹ ਆ ਜਾਂਦੇ ਆ ਜੰਗਲ ਚੋਂ ਨਿਕਲ ਕੇ ਰਾਤ ਨੂੰ, ਤੇ ਇੱਥੇ ਭਾਲੂ ਵੀ ਆ ਜਾਂਦੇ ਆ। ਇੱਥੇ ਆ ਜਾਂਦੀਆਂ ਆ ਆਪਣੀਆਂ ਜਿਹੜੀਆਂ ਉਹ ਟਰਕੀ ਜਿਹੜੇ ਹੁੰਦੇ ਬੱਤਖਾਂ ਜੀਆਂ, ਉਹ ਵੀ ਆ ਜਾਂਦੀਆਂ, ਉਹ ਸਾਰੀ ਫਸਲ ਖਰਾਬ ਕਰ ਦਿੰਦੀਆਂ। ਤੇ ਮੈਂ ਅੱਜ ਸਾਰੀ ਰਾਖੀ ਰੱਖਣੀ ਹੈ ਇੱਥੇ ਸਾਰੀ ਰਾਤ ਤੇ ਇਹਨੂੰ ਬਚਾਉਣਾ। ਪੰਜਾਹ ਹਜ਼ਾਰ ਡਾਲਰ ਦੀ ਇਹ ਸਟ੍ਰਾਬੇਰੀ ਆ, ਇਹ ਸਾਰੀ ਆਹ ਜਿਹੜੀ ਲੱਗੀ ਹੋਈ ਹੈ ਪੰਜਾਹ ਹਜ਼ਾਰ ਡਾਲਰ ਦੀ ਸਟ੍ਰਾਬੇਰੀ, ਇਹਨੂੰ ਬਚਾਉਣਾ ਹੈ ਅੱਜ, ਕਿਉਂਕਿ ਅਸੀਂ ਅਗਲੇ ਵੀਕਐਂਡ ਤੋਂ ਅਸੀਂ ਫਾਰਮ ਓਪਨ ਕਰਨ ਜਾ ਰਹੇ ਹਾਂ ਤੇ ਇਸ ਕਰਕੇ ਇਹਦਾ ਬਹੁਤ ਧਿਆਨ ਰੱਖਣਾ ਪੈਣਾ ਹੈਗਾ ਹੁਣ, ਕਿਉਂਕਿ ਹੁਣ ਇਹ ਸਟ੍ਰਾਬੇਰੀਆਂ ਨੂੰ ਖਰਗੋਸ਼ ਖਾ ਜਾਂਦੇ ਆ ਕੇ, ਹਿਰਨ ਖਾ ਜਾਂਦੇ ਆ ਕੇ ਰਾਤ ਨੂੰ। ਸੋ ਮੈਂ ਆਪਣੀ ਗੱਡੀ ਦੇ ਅੰਦਰ ਸੌਣਾ, ਮੈਂ ਤੁਹਾਨੂੰ ਦਿਖਾਵਾਂਗਾ ਤੇ ਮੈਂ ਕਿਵੇਂ ਅੱਜ ਆਪਣੀ ਗੱਡੀ ਦੇ ਅੰਦਰ ਜਿਹੜਾ ਬੈੱਡ ਲਗਾ ਕੇ ਸੌਣਾ ਆ। ਤੇ ਨਾਲੇ ਆਪਣੇ ਕੋਲੇ ਮੇਰੇ ਕੋਲ ਲਾਈਟਾਂ ਲੂਟਾਂ ਰੱਖੀਆਂ ਹੋਈਆਂ ਮੈਂ, ਜਿਹੜਾ ਵੀ ਜਾਨਵਰ ਇਕੱਠੇ ਹੋ ਕੇ ਆਊਗੇ, ਇੱਥੇ ਫੌਕਸ ਵੀ ਆਉਂਦੇ ਆ, ਉਹਨਾਂ ਦੇ ਉੱਤੇ ਆਪਾਂ ਲਾਈਟਾਂ ਮਾਰ ਕੇ ਉਹਨਾਂ ਨੂੰ ਭਜਾਉਣਾ ਸਾਰੀ ਰਾਤ। ਸੋ ਸਾਰੀ ਰਾਤ ਦਾ ਆਪਣਾ ਇਹ ਚੈਲੰਜ ਅੱਜ ਤੇ ਕੰਮ ਅਸੀਂ ਇਹ ਸਾਰੇ ਦੇ ਸਾਰੇ ਕਰਨੇ ਆਪਾਂ ਸਾਰੀ ਰਾਤ। ਸੋ ਨਾਲੇ ਤੁਹਾਨੂੰ ਦਿਖਾਵਾਂਗੇ ਕਿ ਕੈਨੇਡਾ ਦੇ ਵਿੱਚ ਫਸਲਾਂ ਦੀ ਰਾਖੀ ਵੀ ਕਰਨੀ ਪੈਂਦੀ ਹੈ, ਇੱਦਾਂ ਨਹੀਂ ਹੈਗਾ ਵੀ ਪੰਜਾਬ 'ਚ ਹੀ ਕਰਨੀ ਪੈਂਦੀ ਹੈ, ਇੱਥੇ ਵੀ ਰਾਖੀ ਕਰਨੀ ਪੈਂਦੀ ਹੈ, ਕਿਉਂਕਿ ਇੱਥੇ ਵੀ ਬਹੁਤ ਤਰ੍ਹਾਂ ਦੇ ਜਾਨਵਰ ਰਾਤ ਨੂੰ ਆਉਂਦੇ ਹੈਗੇ ਆ। ਸੋ ਆਪਾਂ ਤਿਆਰੀ ਕਰਕੇ ਆਏ ਹਾਂ, ਸਾਰੇ ਟੂਲ ਲੈ ਕੇ ਆਏ ਹਾਂ, ਆਪਣੇ ਹਥਿਆਰ, ਆਪਣੇ ਜਿਹੜੇ ਬਟ ਸਟਰੋਂਗ ਲਾਈਟਾਂ, ਐਲ ਈ ਡੀ ਲਾਈਟਾਂ ਲੈ ਕੇ ਆਏ ਹਾਂ, ਵੱਡੀ ਵੱਡੀ ਆਵਾਜ਼ਾਂ ਕੱਢਣ ਵਾਲੀ ਮਸ਼ੀਨਾਂ ਲੈ ਕੇ ਆਏ ਹਾਂ। ਉਹ ਫਿਰ ਇੱਥੇ ਅਸੀਂ ਆਪਾਂ ਇਹ ਸਾਰੇ ਭਜਾ ਦੇਣੇ ਇੱਥੋਂ। ਉਹ ਜੰਗਲ ਹੈਗਾ, ਉੱਥੋਂ ਸਾਲੇ ਨਿਕਲ ਕੇ ਆਉਂਦੇ ਆ ਸਾਰੇ। ਹਿਰਨ ਆ ਜਾਂਦੇ ਆ ਰਾਤ ਨੂੰ, ਕੁੱਤੇ ਆ ਜਾਂਦੇ ਆ, ਵਿੱਚ ਖਰਗੋਸ਼ ਨਿਕਲ ਕੇ ਆ ਜਾਂਦੇ ਆ ਪਰੇ ਪਰੇ। ਠੀਕ ਹੈ, ਹੁਣ ਸੂਰਜ ਡੁੱਬਣ ਵਾਲਾ ਹੋ ਗਿਆ ਤੇ ਮੈਂ ਵੀ ਆਪਣਾ ਇੰਤਜ਼ਾਮ ਮੈਂ ਕਿਹਾ ਕਰ ਲਵਾਂ ਸੌਣ ਦਾ ਫਿਰ, ਤੇ ਸਨਸੈੱਟ ਜਿੱਦਾਂ ਹੀ ਹੋਇਆ ਫਿਰ ਆਪਾਂ। ਸੋ ਅੱਜ ਇੱਥੇ ਮੈਂ ਸੌਣਾ ਹੈਗਾ ਰਾਤ ਇਹਦੇ ਵਿੱਚ ਗੱਡੀ ਦੇ, ਤੇ ਇਹਦੇ ਵਿੱਚ ਮੇਰਾ ਸਾਰਾ ਸਮਾਨ ਪਿਆ ਹੈਗਾ। ਤੇ ਆਹ ਜਿਹੜੀ ਹੈਗੀ ਆ ਨਾ, ਆਹ ਜਿਹੜੀ ਹੈਗੀ ਇਹਨੂੰ ਐਲ ਈ ਡੀ ਲਾਈਟ ਕਹਿੰਦੇ ਆ। ਇਹ ਜਿਹੜੀ ਅੱਖਾਂ 'ਚ ਪੈ ਜਾਏ ਨਾ, ਇਹ ਇਹ ਬਹੁਤ ਤੇਜ਼ ਆ, ਮਤਲਬ ਵੀ ਇਹ ਘੱਟੋ ਘੱਟ ਇੱਕ ਕਿਲੋਮੀਟਰ ਦੂਰ ਤੱਕ ਇਹਦੀ ਜਿਹੜੀ ਲਾਈਟ ਜਿਹੜੀ ਆ ਜਾਂਦੀ ਆ। ਅਤੇ ਇਹਦੇ ਨਾਲ ਆਪਾਂ ਜਿਹੜੇ ਵੀ ਕੋਈ ਜਾਨਵਰ ਇੱਥੇ ਆਊਗੇ ਉਹਨਾਂ ਨੂੰ ਆਪਾਂ ਭਜਾਉਣਾ ਹੈ। ਸਪੈਸ਼ਲੀ ਜਿਹੜੇ ਹਿਰਨ ਹੈਗੇ ਆ, ਖਰਗੋਸ਼ ਜਿਹੜੇ ਹੈਗੇ ਆ, ਉਹ ਖਾ ਜਾਂਦੇ ਸਟ੍ਰਾਬੇਰੀਆਂ, ਹੈ ਨਾ। ਸੋ ਇਸ ਕਰਕੇ ਅੱਜ ਦੀ ਰਾਤ ਆਪਾਂ ਇੱਦਾਂ ਸੰਭਾਲਣਾ ਹੈਗਾ। ਤਾਂ ਆਪਣੇ ਕੋਲੇ ਇੱਥੇ ਸੌਣ ਦਾ ਪੂਰਾ ਸਿਸਟਮ ਹੈਗਾ ਆ, ਮੈਂ ਤੁਹਾਨੂੰ ਦਿਖਾਉਣਾ ਹੈ। ਇਹਦੇ ਵਿੱਚ ਆਪਾਂ ਜਾਣਾ ਆ ਸੌਂ ਵੜ ਕੇ ਇੱਦਾਂ। ਸੋ ਇੱਦਾਂ ਆਪਾਂ ਅੰਦਰ ਵੜ ਕੇ ਸੌਂ ਜਾਣਾ ਅਤੇ ਪੂਰੀ ਅੱਖ ਰੱਖਣੀ ਹੈ। ਰਾਤ ਜਦੋਂ ਵੀ ਮੈਨੂੰ ਕੋਈ ਆਵਾਜ਼ ਆਈ ਭਈ ਬਈ ਕੋਈ ਜਾਨਵਰ ਬੋਲਦੇ ਇੱਥੇ, ਅਤੇ ਪੂਰੀ ਆਪਾਂ ਉਹਨਾਂ ਦੀ ਰਾਖੀ ਰੱਖਾਂਗੇ। ਅਤੇ ਫਿਰ ਸਵੇਰ ਨੂੰ ਤੁਹਾਨੂੰ ਦੱਸਾਂਗੇ ਵੀ ਕੀ ਬਣਿਆ। ਰਾਤ ਨੂੰ ਵੀ ਜਿਹੜੇ ਵੀ ਕੋਈ ਜਾਨਵਰ ਆਏ ਆਪਾਂ ਸ਼ੂਟ ਕਰਕੇ ਆ ਤੁਹਾਨੂੰ ਲਾਈਟਾਂ ਲੂਈਟਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ ਵੀ ਇਹ ਕਿੱਦਾਂ ਅਸੀਂ ਇਹਨਾਂ ਨੂੰ ਕਾਬੂ ਕਰਦੇ ਹਾਂ। ਅਤੇ ਪਾਣੀ ਪੂਣੀ ਮੈਂ ਆਪਣਾ ਰੱਖਿਆ ਹੈ, ਰੋਟੀ ਰੋਟੀ ਮੈਂ ਖਾ ਜਾਂਦੀ ਸੀ ਘਰੋਂ। ਅਤੇ ਬਸ ਹੁਣ ਮੇਰਾ ਬਸ ਆਹੀ ਆ ਵੀ ਅੱਜ ਹੁਣ ਇਸ ਵੇਲੇ ਨੌ ਵਜੇ ਜਾ ਕੇ ਸੂਰਜ ਡੁੱਬਦਾ ਹੈਗਾ, ਹੈ ਨਾ, ਅਤੇ ਸਾਢੇ ਅੱਠ ਹੋਏ ਆ, ਹਜੇ ਅੱਧਾ ਘੰਟਾ ਹੋਰ ਹੈ, ਫਿਰ ਇੱਥੇ ਪੂਰਾ ਹਨੇਰਾ ਹੋ ਜਾਣਾ, ਇੱਥੇ ਕੋਈ ਲਾਈਟ ਨਹੀਂ ਹੈਗੀ। ਉੱਦਾਂ ਮੇਰੇ ਕੋਲ ਆਹ ਜਿਹੜੀ ਹੈਗੀ ਆ ਐਲ ਈ ਡੀ ਲਾਈਟ ਹੈਗੀ ਹੈ, ਅਤੇ ਇੱਕ ਮੇਰੇ ਕੋਲ ਲਾਈਟ ਹੈਗੀ ਹੈ ਦੂਜੀ, ਉਹ ਵੀ ਆਪਾਂ ਬਾਹਰ ਲਾ ਸਕਦੇ ਹਾਂ। ਅਤੇ ਫਿਰ ਇੱਥੇ ਜਾਨਵਰਾਂ ਨੂੰ ਭਜਾਉਂਦੇ ਹਾਂ ਅੱਜ ਸਾਰੀ ਰਾਤ ਇਹਨਾਂ ਨੂੰ। ਇਹ ਬਹੁਤ ਤੰਗ ਕੀਤਾ ਇਹਨਾਂ ਨੇ ਮੈਨੂੰ, ਇਹ ਸਾਡੀ ਸਟ੍ਰਾਬੇਰੀਆਂ ਖਾ ਜਾਂਦੇ ਇੱਥੇ ਆ ਕੇ ਸਾਰੇ ਰਾਤ ਨੂੰ, ਹੈ ਨਾ। ਇੱਕ ਵਾਰੀ ਤੁਹਾਨੂੰ ਮੈਂ ਸਾਰਾ ਦਿਖਾ ਦਿੰਦਾ ਇੱਥੇ ਜਿਹੜਾ ਗੱਡੀ ਦੇ ਅੰਦਰ ਦਾ ਨਜ਼ਾਰਾ ਹੈਗਾ। ਅਤੇ ਮੈਂ ਬਹੁਤ ਕੰਫਰਟੇਬਲ ਹੈਗਾ ਗੱਡੀ ਦੇ ਅੰਦਰ, ਕਿਉਂਕਿ ਇੱਥੇ ਖਿੜਕੀਆਂ ਦੇ ਵਿੱਚੋਂ ਮੈਨੂੰ ਸਾਰਾ ਕੁਛ ਦਿਖਾਈ ਦਿੰਦਾ। ਔਰ ਬੈੱਡ ਆਪਣਾ ਬਿਲਕੁਲ ਸੈੱਟ ਆ, ਕੰਬਲ ਆਪਣੇ ਕੋਲ ਠੀਕ ਆ। ਰਾਤ ਨੂੰ ਠੰਡ ਬਹੁਤੀ ਹੋਣੀ ਨਹੀਂ ਹੈ, ਚੌਦਾਂ ਕੁ ਡਿਗਰੀ ਟੈਂਪਰੇਚਰ ਹੈਗਾ ਰਾਤ ਨੂੰ, ਅਤੇ ਚੌਦਾਂ ਡਿਗਰੀ ਟੈਂਪਰੇਚਰ ਠੀਕ ਹੈ, ਗੱਡੀ ਦੇ ਅੰਦਰ ਕੋਈ ਫੀਲ ਹੀ ਨਹੀਂ ਹੋਣਾ ਇੱਥੇ। ਸੋ ਇੱਦਾਂ ਆਪਣਾ ਹੈਗਾ, ਉਹ ਫਰੰਟ ਦਾ ਏਰੀਆ ਹੈਗਾ, ਠੀਕ ਹੈ। ਉੱਧਰ ਆਪਣੇ ਸੰਦ ਪਏ ਆ ਸਾਰੇ, ਟਰੈਕਟਰ ਟਰੂਕਟਰ ਜੇ। ਅਤੇ ਹਜੇ ਸਨਸੈਟ ਪੂਰਾ ਹੋਇਆ ਨਹੀਂ ਹੈ, ਨੌ ਵੱਜ ਕੇ ਪੰਦਰਾਂ ਮਿੰਟ 'ਤੇ ਸਨਸੈਟ ਹੋਣਾ ਹੈ। ਅਤੇ ਉੱਧਰ ਲੱਗੀਆਂ ਹੋਈਆਂ ਸਟ੍ਰਾਬੇਰੀਆਂ ਸਾਡੀਆਂ, ਜਿਹਦੀ ਰਾਖੀ ਲਈ ਮੈਂ ਅੱਜ ਆਇਆ, ਠੀਕ ਆ।
ਉਹ ਲੱਗੀਆਂ ਹੋਈਆਂ ਸਟ੍ਰਾਬੇਰੀਆਂ ਤੇ ਉੱਧਰੋਂ ਜਾਨਵਰ ਆਉਂਦੇ ਆ। ਇੱਥੋਂ ਬਹਿ ਕੇ ਆਪਾਂ ਲਾਈਟਾਂ ਮਾਰਾਂਗੇ, ਨਾਲੇ ਉਹਨਾਂ ਨੂੰ ਸਾਊਂਡ ਦੇ ਕੇ ਉਹਨਾਂ ਨੂੰ ਭਜਾਉਣਾ ਹੈ ਆਪਾਂ। ਸੋ ਇਹ ਹੈਗਾ ਅੱਜ ਦਾ ਕਾਰੋਬਾਰ ਮੇਰਾ, ਠੀਕ ਹੈ ਜੀ। ਸੋ ਕਿਵੇਂ ਲੱਗਿਆ ਤੁਹਾਨੂੰ ਮੇਰਾ ਸਿਸਟਮ ਇੱਥੇ ਦਾ, ਗੱਡੀ ਦੇ ਅੰਦਰ ਦਾ? ਬੜਾ ਕੋਜ਼ੀ ਹੈਗਾ, ਕੋਈ ਨੋਇਜ਼ ਨਹੀਂ ਹੈਗੀ ਇੱਥੇ ਔਰ ਟੈਂਪਰੇਚਰ ਬਿਲਕੁਲ ਸਹੀ ਹੈ ਗੱਡੀ ਦੇ ਅੰਦਰ। ਹੋਰ ਕੀ ਚਾਹੀਦਾ ਆਪਾਂ ਨੂੰ? ਪਾਣੀ ਪੂਣੀ ਆਪਣੇ ਕੋਲ ਹੈਗਾ। ਤਾਂ ਲਾਈਟਾਂ ਲੂਟਾਂ ਆਪਣੀਆਂ ਆਹ ਦੇਖੋ, ਆਹ ਆਪਣੀ ਐਲ ਈ ਡੀ ਲਾਈਟ ਟੰਗੀ ਹੋਈ ਆ ਤੇ ਆਹ ਦੂਜੀ ਲਾਈਟ ਟੰਗੀ ਹੋਈ ਆ। ਆਪਾਂ ਖਿੜਕੀਆਂ ਆਪਾਂ ਥੋੜ੍ਹੀਆਂ ਖੁੱਲ੍ਹੀਆਂ ਛੱਡੀਆਂ ਹੁੰਦੀਆਂ ਸੋ that ਸੋਹਣੀ ਹਵਾ ਆਈ ਜਾਵੇ ਅੰਦਰ। ਠੀਕ ਆ, ਕੰਬਲ ਆਪਣੇ ਰੈਡੀ ਆ। ਬਾਕੀ ਜਿਹੜੇ ਵੀ ਕੋਈ ਜਾਨਵਰ ਆਊਗੇ, ਤੁਹਾਨੂੰ ਦਿਖਾਵਾਂਗੇ ਰਾਤ ਨੂੰ ਪੂਰੀ ਲਾਈਟ ਮਾਰ ਕੇ। ਹਿਰਨ ਆਉਂਦੇ ਹੁੰਦੇ ਆ, ਭਾਲੂ ਵੀ ਆ ਜਾਂਦੇ ਆ ਤੇ ਖਤਰਨਾਕ ਖਰਗੋਸ਼ ਖਰਗੂਸ਼ ਜਿਹੜੇ ਉਹ ਤਾਂ ਉੱਦਾਂ ਹੀ ਭਜਾ ਦੇਣੇ ਆਪਾਂ ਲਾਈਟ ਮਾਰ ਕੇ ਉਹਨਾਂ ਨੂੰ ਹੀ ਆਪਾਂ ਬਹੁਤੀ ਪ੍ਰੋਬਲਮ ਮਾਰਦੇ। ਠੀਕ ਹੈ ਜੀ।